ਆਪਾਂ ਚੱਲ ਰਾਜਵੀਰ ਦੀ ਤੇ ਹਨਾ ਜਾਂ ਗੱਲ ਹੋ ਗਈ ਹੈ ਤੇ ਆਪਾਂ ਸਾਰਿਆਂ ਦੀ ਨਿਗਾਹ 'ਚ ਆ ਜਾਣਾ ਵਾ ਫਿਰ। ਇਹਨੇ ਜਦੋਂ ਕਹਿਣਾ ਨਾ Sandeep ਭੁੱਕੀ ਚਾਹੀਦੀ ਆ, ਉਸੇ ਵੇਲੇ ਇਹਨੂੰ ਭੁੱਕੀ। ਜਦੋਂ ਇਹਨੇ ਕਹਿਣਾ ਨਾ ਅਫੀਮ ਚਾਹੀਦੀ ਆ, ਉਸੇ ਵੇਲੇ ਅਫੀਮ। ਪਤਾ ਨਹੀਂ ਕਿੰਨੀ ਵਾਰੀ ਇਹਨੂੰ ਮੈਂ ਭੁੱਕੀ ਤੇ ਅਫੀਮ ਲਿਆਤੀ ਹੈ ਘਰੋਂ। ਸੁਣੋ ਫਟਾਫਟ ਨਾ ਕਾਲਜ 'ਚ ਇਹੀ ਸ਼ੋਅ ਕਰਾਉਣਾ ਵਾ ਕਿ ਆਪਣੀ ਟੁੱਟ ਗਈ, ਆਪਣੀ ਗੱਲ ਨਹੀਂ ਹੈਗੀ, ਠੀਕ ਆ ਨਾ। ਮੈਂ ਤੈਨੂੰ ਪਹਿਲਾਂ ਵੀ ਇਹ ਗੱਲ ਕਹੀ ਤੇ ਹੁਣ ਵੀ ਕਹਿੰਦੀ ਆ ਕਿ ਆਪਾਂ ਇਹੀ ਸ਼ੋਅ ਕਰਾਉਣਾ ਵਾ ਕਿ ਆਪਣੀ ਨਹੀਂ ਹੈਗੀ, ਠੀਕ ਆ। ਬਾਕੀ ਇਹ ਨਹੀਂ ਹੈ ਕਿ ਰਾਜਵੀਰ ਨੇ ਧਮਕੀ ਦਵਾ ਦਿੱਤੀ, ਉਹਨੇ ਕਿਹਾ ਭਰਾਵਾ ਤੂੰ ਹੋਰ ਦਵਾ ਲਾ, ਉਹਨੂੰ ਕੋਈ ਚੱਕਰ ਹੀ ਨਹੀਂ, ਉਹਨੂੰ ਕਹੀ ਬੈਠੇ ਹੀ ਇੱਥੇ, ਕੋਈ ਕੀ ਕਰ ਲੂ ਸਾਨੂੰ, ਠੀਕ ਆ ਨਾ। ਨੋ ਛੋਟੀਆਂ ਮੋਟੀਆਂ ਧਮਕੀਆਂ ਤੋਂ ਨਹੀਂ ਡਰੀਦਾ ਹੁੰਦਾ। ਬਦਮਾਸ਼ ਆ ਉਹ, ਠੀਕ ਹੈ ਨਾ, ਕੁਛ ਨਹੀਂ ਜਾਣਦੀ ਮੈਂ ਉਹਨਾਂ ਨੂੰ। ਬਾਕੀ ਇਹ ਆ ਕਿ ਥੋੜ੍ਹਾ ਲਿਮਟ 'ਚ ਰਹਿੰਦੇ ਆਪਾਂ ਤੇ ਸਾਰਿਆਂ ਨੂੰ ਵੀ ਵਧੀਆ ਲੱਗੇ ਵੀ ਚਲ ਠੀਕ ਹੈ, ਕਿਉਂਕਿ ਮੈਂ ਯਾਰ ਮੇਰੇ ਤੇ ਸਾਰੇ ਨਿਗਾਹ ਬਹੁਤ ਰੱਖਦੇ ਆ ਕਿ ਇਹ ਹੋਰ ਤੇ ਕਿਸੇ ਨੂੰ ਬੁਲਾਉਂਦੀ ਨਹੀਂ, ਜ਼ਿਆਦਾ Prince ਦੇ ਮਤਲਬ ਇੱਦਾਂ ਕਲੋਜ਼ ਰਹਿੰਦੀ ਆ ਹਨਾ, ਤਾਂ ਕਰਕੇ ਇੱਦਾਂ ਆਪਾਂ ਚੱਲ ਰਾਜਵੀਰ ਦੀ ਤੇ ਹਨਾ ਜਾਂ ਗੱਲ ਹੋ ਗਈ ਹੈ ਤੇ ਇੱਦਾਂ ਆਪਾਂ ਸਾਰਿਆਂ ਦੀ ਨਿਗਾਹ 'ਚ ਆ ਜਾਣਾ ਵਾ ਫਿਰ। ਇਹਨੇ ਜਦੋਂ ਕਹਿਣਾ ਨਾ Sandeep ਭੁੱਕੀ ਚਾਹੀਦੀ ਆ, ਉਸੇ ਵੇਲੇ ਇਹਨੂੰ ਭੁੱਕੀ। ਜਦੋਂ ਇਹਨੇ ਕਹਿਣਾ ਨਾ ਅਫੀਮ ਚਾਹੀਦੀ ਆ, ਉਸੇ ਵੇਲੇ ਅਫੀਮ।
ਤਰਨਤਾਰਨ ਦੇ ਲਾਅ ਕਾਲਜ ਵਿੱਚ ਆ ਕੁੜੀ ਦਾ ਕਤਲ ਹੋਇਆ ਸੀ ਤੇ ਕੁੜੀ ਦੀਆਂ ਆਡੀਓ ਸਾਹਮਣੇ ਆਈਆਂ।
ਪਤਾ ਨਹੀਂ ਕਿੰਨੀ ਵਾਰੀ ਇਹਨੂੰ ਮੈਂ ਭੁੱਕੀ ਤੇ ਅਫੀਮ ਲਿਆਤੀ ਹੈ ਘਰੋਂ।
ਇਹਨੇ ਘਰੋਂ ਲਿਆ ਕੇ ਮੁੰਡੇ ਨੂੰ ਆਪ ਹੀ ਫੀਮ ਤੇ ਭੁੱਕੀ ਖਵਾਈ।
ਸੁਣੋ ਫਟਾਫਟ ਨਾ ਕਾਲਜ 'ਚ।
ਹੁਣ ਕੱਲੇ ਮੁੰਡੇ ਦਾ ਕਸੂਰ ਕਿਵੇਂ ਬਣਾਈਏ ਯਾਰ, ਤਾੜੀ ਤਾਂ ਦੋ ਹੱਥਾਂ ਨੇ ਵਜਾਈ। ਬਾਕੀ ਆਡੀਅੰਸ ਨੂੰ ਕਹਿਣਾ ਮੈਂ, ਦੱਸੋ ਕਮੈਂਟਾਂ 'ਚ ਤੁਹਾਡੇ ਕੀ ਕਹਿਣੇ ਆ। ਤੇ ਇੱਕ ਪੱਤਰਕਾਰ ਨੇ ਇਹਦੀ ਮਾਂ ਨੂੰ ਪੁੱਛਿਆ ਤੇ ਇਹਦੀ ਮਾਂ ਨੇ ਪਤਾ ਕੀ ਜਵਾਬ ਦਿੱਤਾ? ਕਹਿੰਦੀ ਮੈਂ ਆਵਦੀ ਕੁੜੀ ਦਾ ਮੁੱਲ ਪਾਉਣਾ, ਜਾਣੀ ਕਿ ਪੈਸੇ ਲੈਣੇ ਆ।
ਮੰਗ ਮੈਂ ਆਪਦੀ ਬੇਟੀ ਦਾ ਮੁੱਲ ਲੈਣਾ।